ਮਹਾਂਪੰਚਾਇਤ ਕੀਤੀ ਜਾ ਰਹੀ ਹੈ ਕੀ ਪੂਰਾ ਮਾਮਲਾ ਹੈ ਔਰ ਮੰਗ ਪੱਤਰ ਦੇ ਵਿੱਚ ਖਾਸ ਖਾਸ ਕਿਹੜੀਆਂ ਮੰਗਾਂ ਨੇ ਅੱਜ ਅਸੀਂ 5ਵੀਂ ਸਾਲਗिरा ਜਿਹੜੀ ਸਾਡੇ ਅੰਦੋਲਨ ਦੀ ਆ ਜਿਹੜਾ ਅਸੀਂ ਉੱਥੋਂ ਜਿੱਤ ਕੇ ਆਏ ਸੀ ਤਿੰਨ ਕਾਨੂੰਨ ਵਾਪਸ ਕਰਾ ਕੇ ਆਏ ਸੀ ਉਹਦੇ ਵਿੱਚ ਕੁਝ ਮੰਗਾਂ ਬਕਾਇਆ ਰਹਿ ਗਈਆਂ ਸੀ ਐਮਐਸਪੀ ਦੀ ਜਿਹੜੀ ਸਾਡੀ ਵੱਡੀ ਮੰਗ ਸੀ ਇੱਕ ਤਾਂ ਸਾਡੀ ਮੇਨ ਮੰਗ ਆ ਦੂਸਰਾ ਕੇਂਦਰ ਸਰਕਾਰ ਬਾਰ ਬਾਰ ਜਿਹੜੀ ਆ ਬਿਜਲੀ ਸੋਧ ਬਿੱਲ ਜਿਹੜਾ ਆਉਣ ਵਾਲੇ ਦਿਨਾਂ 'ਚ ਇਹਨਾਂ ਨੇ ਲਾਗੂ ਕਰਨ ਜਾ ਰਹੇ ਆ ਕਿਰਤ ਜਿਹੜਾ ਕਿਰਤੀਆਂ ਦਾ ਇੱਕ ਬਿੱਲ ਆ ਉਹ ਲੈ ਕੇ ਆ ਰਹੇ ਆ ਉਹਦੀ ਵਿਰੋਧਤਾ ਕਰਨ ਲਈ ਅਸੀਂ ਅੱਜ ਇਹ ਇੱਕ ਮਹਾਪੰਚਾਇਤ ਹੈ ਪੰਜਾਬ ਦੀਆਂ ਜਿਹੜੀਆਂ ਮੰਗਾਂ ਨੇ ਪੰਜਾਬ 'ਚ ਗੰਨੇ ਦੀ ਮੰਗ ਆ ਸਾਡੇ ਖੜਾ ਦੇ ਪੈਸੇ ਨਹੀਂ ਮਿਲੇ ਸਾਡਾ ਝੋਨੇ ਦਾ ਝਾੜ ਘਟ ਨਿਕਲਿਆ ਸਾਡੇ ਤੇ ਪਰਾਲੀ ਦੇ ਪਰਚੇ ਲਾਲ ਐਂਟਰੀਆਂ ਹੋ ਰਹੀਆਂ ਨੇ ਉਹਦੇ ਲਈ ਅਸੀਂ ਦੋ ਮੰਗ ਪੱਤਰ ਅੱਜ ਅਸੀਂ ਤਿਆਰ ਕੀਤੇ ਆ ਉਹ ਅਸੀਂ ਇੱਥੇ ਹਜ਼ਾਰਾਂ ਕਿਸਾਨ ਜਿਹੜੀ ਆ ਸੈਕਟਰ 43 ਦੇ ਵਿੱਚ 12 ਵਜੇ ਸਟੇਜ ਸ਼ੁਰੂ ਹੋ ਜੂਗੀ ਤੇ ਉਹਦੇ ਚ ਐਸਕੇਮ ਦੇ ਸਾਰੇ ਲੀਡਰ ਸਾਹਿਬਾ ਨਾ ਜਾਣਗੇ ਉਹ ਚ ਅਸੀਂ ਦੋ ਮੰਗ ਪੱਤਰ ਦੱਤੇ ਆ ਕੇਂਦਰ ਸਰਕਾਰ ਨੂੰ ਦਵਾਂਗੇ ਤੇ ਇੱਕ ਪੰਜਾਬ ਸਰਕਾਰ ਨੂੰ ਦਵਾਂਗੇ ਤੇ ਉਹਨਾਂ ਨੂੰ ਕਹਾਂਗੇ ਵੀ ਇਹ ਫੌਰੀ ਤੌਰ ਤੇ ਸਾਡੀਆਂ ਮੰਗਾਂ ਵੱਲ ਧਿਆਨ ਦਿਓ ਨਹੀਂ ਫਿਰ ਇਹ ਨਾ ਕਹਿਣਾ ਵੀ ਇਹਨਾਂ ਨੇ ਕੋਈ ਸੜਕਾਂ ਜਾਮ ਕਰਤੀਆਂ ਕਿਸਾਨਾਂ ਨੇ ਇਹ ਆਮ ਲੋਕਾਂ ਨੂੰ ਤਕਲੀਫ ਹੁੰਦੀ ਹੈ ਵਿਲੇ ਨੇ ਇਹ ਵਜਾ ਨਹੀਂ ਦੇਖਦੇ ਇਸ ਜਗ੍ਹਾ ਦੇਖਦੇ ਨੇ ਅੱਜ ਅਸੀਂ ਜਗ੍ਹਾ ਵੀ ਇਹਨਾਂ ਤੋਂ ਲਈ ਆ ਵਜਾ ਵੀ ਸਾਡੇ ਕੋਲ ਹੈਗੀ ਆ ਅੱਜ ਸਰਕਾਰ ਵਜਾ ਦੇਖ ਲਵੇ ਸਰਕਾਰ ਸੋਸ਼ਲ ਵੀ ਕੀ ਕਰਨਾ ਇਹਨਾਂ ਨੇ ਐਜੀਟੇਸ਼ਨ ਕਰਾਉਣੀ ਆ ਸਾਡੇ ਤੋਂ ਅੰਦੋਲਨ ਕਰਾਉਣੀ ਆ ਫਿਰ ਕਹਿੰਦੇ ਅੰਦੋਲਨਕਾਰੀ ਆ ਜੀਵਿਕਾਰੀ ਆ ਤੇ ਫਿਰ ਕਦੇ ਸੈਂਟਰ ਸਰਕਾਰ ਸਾਡੇ ਟੀਕਾ ਲਾ ਕੇ ਦੇਖ ਲੈਂਦਾ ਵੀ ਚੰਡੀਗੜ੍ਹ ਵੀ ਚੰਡੀਗੜ੍ਹ ਤੋਂ ਅਸੀਂ ਬੱਕ ਕਰ ਦੇਣਾ ਕਦੇ ਯੂਨੀਵਰਸਿਟੀ ਅਸੀਂ ਲੈ ਲੈਣੀ ਆ ਇਹ ਅਸੀਂ ਕਦੇ ਕਾਮਯਾਬ ਨਹੀਂ ਹੋਣ ਦਵਾਗੇ ਅਸੀਂ ਯੂਨੀਵਰਸਿਟੀ ਵਾਲਿਆਂ ਦੇ ਬੱਚਿਆਂ ਦੇ ਨਾਲ ਉਹਨਾਂ ਵਿਦਿਆਰਥੀਆਂ ਨਾਲ ਵੀ ਖੜੇ ਆ ਪਿਛਲੇ ਦਿਨੀ ਵੀ ਅਸੀਂ ਪੂਰਾ ਸਾਥ ਦਿੱਤਾ ਇਸ ਤਰ੍ਹਾਂ ਚੰਡੀਗੜ੍ਹ ਦਾ ਵੀ ਟੀਕਾ ਲਾ ਕੇ ਦੇਖਿਆ ਸੀ ਫਿਰ ਇਹ ਭੱਜ ਗਏ ਨੇ ਹੁਣ ਕਹਿੰਦੇ ਨਹੀਂ ਅਸੀਂ ਲਵਾਂਗੇ ਤੇ ਇਹ ਲੋਕਾਂ ਦਾ ਰੋਹ ਪਰਖਦੇ ਆ ਲੋਕਾਂ ਨੂੰ ਅਸੀਂ ਕਹਿੰਨੇ ਆ ਐਸਕੇਐਮ ਤੇ ਯਕੀਨ ਰੱਖੋ ਐਸਕੇਐਮ ਤੁਹਾਡੇ ਲਈ ਕੰਨ ਦਾਗੂ ਖੜਾ ਭਾਵੇਂ ਕੋਈ اپੋਜੀਸ਼ਨ ਪਾਰਟੀ ਲੜਾਈ ਲੜੇ ਜਾਂ ਨਾ ਲੜੇ ਅਸੀਂ ਤੁਹਾਡੀ ਲੜਾਈ ਲੋਕਾਂ ਦੀ ਲੜਾਂਗੇ ਜਿਹੜਾ ਬਿਜਲੀ ਸੋਧ ਬਿੱਲ ਹੈ 1 ਲੱਖ ਸਾਨਾ ਦਾ ਬਿੱਲ ਨਹੀਂ ਆਮ ਲੋਕਾਂ ਦਾ ਬਿੱਲ ਹਰੇਕ ਘਰ ਚ ਮੀਟਰ ਲੱਗਣਾ ਹਰੇ ਘਰ ਨੂੰ ਡੇਢੀ-ਦੁਪਣੀ ਬਿਜਲੀ ਹੋਣੀ ਆ ਤੇ ਪੰਜਾਬ ਸਰਕਾਰ ਨੇ ਜਿਹੜੀਆਂ ਜ਼ਮੀਨਾਂ ਨੇ ਵੇਚ ਦੇਣੀਆਂ ਨੇ ਜਿਹੜੀਆਂ ਉਸ ਤੋਂ ਬਾਅਦ ਨਾ ਬਿਜਲੀ ਬੋਰਡ ਰਹਿਣਾ ਤੇ ਨਾ ਇਹ ਮੁੜ ਕੇ ਹੱਥ 'ਚ ਕੁਝ ਆਉਣਾ ਤੇ ਹੁਣ ਤੋਂ ਹੀ ਸਾਨੂੰ ਤਿਆਰੀ ਕਰਕੇ ਬਿੱਲ ਰੋਕਣੇ ਚਾਹੀਦੇ ਅੱਜ ਤਾਂ ਪ੍ਰੋਟੈਸਟ ਤੋਂ ਬਾਅਦ ਕੋਈ ਵੱਡੀ ਰੂਪਰੇਖਾ ਵੀ ਐਲਾਨ ਸਕਦਾ ਐਸਕੇਮ ਅੱਜ ਅਸੀਂ ਐਸਕੇਮ ਦੇ ਲੀਡਰ ਮੀਟਿੰਗ ਕਰਾਂਗੇ ਉਸ ਤੋਂ ਬਾਅਦ ਸਰਕਾਰ ਦਾ ਰੁਖ ਦੇਖਾਂਗੇ ਵੀ ਸਰਕਾਰ ਸਾਨੂੰ ਕੀ ਕਰਦੀ ਐ ਸੇ ਸਰਕਾਰ ਨੂੰ ਟਾਈਮ ਦਵਾਂਗੇ ਅਸੀਂ ਐਡੀ ਕੋ ਕਾਲੀ ਨਹੀਂ ਕਰਦੇ ਕੋਈ ਵੱਡਾ ਅੰਦੋਲਨ ਵੱਲ ਨੂੰ ਜਾਵਾਂਗੇ ਅਸੀਂ ਤੇ ਜਿਹੜਾ ਸੈਂਟਰ ਨਾ ਉਹ ਅਸੀਂ ਬਾਕੀ ਸਟੇਟਾਂ ਨਾਲ ਰਿਆ ਕਰਾਂਗੇ ਜਿਹੜਾ ਪੰਜਾਬ ਨੂੰ ਅੰਦੋਲਨ ਕਰਨਾ ਉਹ ਅਸੀਂ ਆਪਦੇ ਐਸਕੇਮ ਦੇ ਵਿੱਚ ਰਹਿ ਕਰਕੇ ਇਹਨਾਂ ਨਾਲ ਅੰਦੋਲਨ ਦੀ ਕੋਈ ਅਸੀਂ ਰੂਪਰੇਖਾ ਤਿਆਰ ਕਰ